ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਮੌਸਮ ਬਹੁਤ ਵਧੀਆ ਹੋਇਆ ਵੀ, ਆਜੋ ਤੁਹਾਨੂੰ ਚਾਹ ਪਿਲਾ ਦਈਏ ਤੇ ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਬੱਦਲਵਾਈ ਹੋਈ ਵੀ ਆ ਤੇ ਦੇਖਦੇ ਹਾਂ, ਪਹਿਲਾਂ ਤਾਂ ਹੁਣ ਜਾਵਾਂਗੇ ਜੀ ਸ਼੍ਰੀ ਫਤਿਹਗੜ੍ਹ ਸਾਹਿਬ, ਮੱਥਾ ਟੇਕਾਂਗੇ ਜੀ ਤੇ ਉਸ ਤੋਂ ਬਾਅਦ ਦੇਖਦੇ ਹਾਂ ਫਿਰ ਕਿ ਖੰਨੇ ਕਿੰਨੇ ਕੁ ਵਜੇ ਜਾਇਆ ਜਾਂਦਾ ਏ, ਕਿ ਜਿਹੜਾ ਉੱਥੇ ਪ੍ਰੋਗਰਾਮ ਸੀਗਾ ਯਾਰ ਆਲੂ ਵਾਲਾ। ਤੇ ਅੱਜ ਜੁੜੇ ਰਹੋ, ਤੁਹਾਨੂੰ ਦਿਖਾਵਾਂਗੇ ਮਾਹੌਲ ਚਾਲ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਬੜਾ ਘੈਂਟ ਮੌਸਮ ਆ ਯਾਰ, ਐਂ ਕਰਦਾ ਏ ਜੀ ਕਿ ਬਸ ਕੁਰਸੀ ਡਾਹ ਕੇ ਕਿਸੇ ਬੀਚ ਦੇ ਕਿਨਾਰੇ ਬਹਿ ਜਾਈਏ ਜਾ ਕੇ, ਅੱਖਾਂ ਮੀਚ ਕੇ, ਕਿ ਦ੍ਰਿਸ਼ਟੀ ਲਾ ਲਈਏ ਉੱਪਰ ਨੂੰ ਪ੍ਰਮਾਤਮਾ ਨਾਲ। ਹੋਰ ਦੱਸੋ ਗੱਲਬਾਤ, ਠੀਕ ਹੋ? Love you, love you, love you, love you. ਹਾਂਜੀ ਮਿੱਤਰ ਪਿਆਰਿਓ, ਕਿਵੇਂ ਹੋ? ਠੀਕ ਹੋ ਸਾਰੇ? ਆਜੋ ਸਾਗ ਖਿਲਾ ਦਈਏ ਤੁਹਾਨੂੰ। ਤੇ ਮੱਕੀ ਦਾ ਆਟਾ ਨਾ ਹਜੇ ਵਧੀਆ ਨਹੀਂ ਆਉਣ ਲੱਗਿਆ ਯਾਰ, ਗੱਲ ਜੀ ਨਹੀਂ ਬਣੀ ਹਜੇ ਮੱਕੀ ਦੇ ਆਟੇ ਦੀ। ਤੇ ਰੋਟੀ ਖਾ ਕੇ ਪਾਉਣੇ ਆ ਕੁੜਤਾ ਪਜਾਮਾ ਤੇ ਨਾਲੇ ਫਿਰ ਦਸਤਾਰ ਬੰਨ੍ਹਦੇ ਆ, ਫਿਰ ਚੱਲਦੇ ਆ ਫਤਿਹਗੜ੍ਹ ਸਾਹਿਬ ਨੂੰ, ਉਸ ਤੋਂ ਬਾਅਦ ਖੰਨੇ ਜਾਵਾਂਗੇ। ਹਾਂਜੀ ਆਜੋ ਖਾ ਲਓ ਰੋਟੀ ਸਾਗ ਨਾਲ, ਨਾਲ ਲੱਸੀ। ਤੇ ਖਾਣਾ ਖਾ ਕੇ ਚੱਲਦੇ ਆ ਫਿਰ ਤਿਆਰ ਹੋ ਕੇ ਸ਼ਹਿਰ ਨੂੰ, ਜੁੜੇ ਰਹੋ। ਹਾਂਜੀ ਦੋਸਤੋ, ਚੱਲਦੇ ਆ ਹੁਣ ਸ਼ਹਿਰ ਨੂੰ, ਜੁੜੇ ਰਹੋ। Love you. ਹਾਂਜੀ ਆ ਦਵਾਈ ਰਹਿ ਗਈ ਤੀ ਯਾਰ ਗੱਡੀ 'ਚ, ਆ ਸਪਰੇਅ ਕਰਾਉਣੀ ਤੀ, ਅੱਜ ਮੌਸਮ ਖਰਾਬ ਆ, ਕੱਲ ਨੂੰ ਕਰਾਵਾਂਗੇ ਹੁਣ ਸਪਰੇਅ। ਅੱਧਾ ਲਮਕਾ ਦਿੰਦਾ ਬੈਠ ਕੇ ਜਾ ਬਾਹਰ ਰੋਕਦੇ ਪੁੱਤ, ਲੈ ਦੇ ਦੇ ਬਾਲ, ਦੇ ਦੇ ਮੈਨੂੰ, ਦੇ ਦੇ। ਦੇਖਿਓ ਬਾਲ ਨਹੀਂ ਦਿੰਦੀ, ਲੈ ਕੇ ਭੱਜੂਗੀ। ਦੇ ਦੇ, ਦੇ ਦੇ ਬਾਲ ਤਾਂ ਜਾਨ ਹੈ। ਹਾਂਜੀ ਮਿੱਤਰ ਪਿਆਰਿਓ, ਖੰਨੇ ਪਹੁੰਚ ਗਏ, ਸਮਰਾਲਾ ਰੋਡ ਤੇ ਆਓ ਮੇਲਾ। ਤੇ ਇੱਥੇ ਮੇਲੇ ਦੇ ਵਿੱਚ ਦੋ ਘੰਟੇ ਰੁਕੂੰਗਾ, ਉਹਦੇ ਬਾਅਦ ਚੋਂ ਫਿਰ ਫਤਿਹਗੜ੍ਹ ਸਾਹਿਬ ਲੰਘ ਜਾਣਾ ਆ। ਹਾਂਜੀ ਖੰਨੇ ਆਏ ਪਏ ਆ ਜੀ, ਮੇਲਾ ਇੱਥੇ ਕਿਸਾਨ ਮੇਲਾ। ਬਾਹਲਾ ਅਸੀਂ ਦਿਖਾ ਨਹੀਂ ਸਕਦੇ, ਫਿਰ ਕਾਪੀਰਾਈਟ ਦਾ ਬਚ ਜਾਂਦਾ ਹੈ। ਹਾਂਜੀ ਮਿੱਤਰ ਪਿਆਰਿਓ, ਆ ਭਤੀਜ ਖੜੇ ਨੇ ਆਪਣੇ, ਖੰਨੇ ਮੇਲੇ 'ਚ ਹੈਗੇ ਆ। ਹਾਂਜੀ ਮਿੱਤਰ ਪਿਆਰਿਓ, ਖੰਨੇ ਹੈਗੇ ਆ ਇੱਥੇ ਜੋ ਕਿਸਾਨ ਮੇਲਾ ਹੈਗਾ ਏ, ਪੋਟੈਟੋ ਮੇਲਾ, ਤੇ ਆਪਣੇ ਭਤੀਜ ਨੇ ਆਹ, ਤੇ ਰੋਟੀ ਖਾਣ ਲੱਗੇ ਆ ਹੁਣ। ਉਧਰ ਵੀਡੀਓ ਤਾਂ ਨਹੀਂ ਬਣਾਉਂਦਾ ਹੈਗਾ, ਉੱਥੇ ਉਹ ਚੱਲਦਾ ਯਾਰ ਰੇੜੂਆ ਰੂੜੂਆ ਜਾਂ ਉਹ, ਫਿਰ ਕਾਪੀਰਾਈਟ ਦਾ ਪੈ ਪੂ ਜਾਂਦਾ ਹੁੰਦਾ, ਤਾਂ ਨਹੀਂ ਵੀਡੀਓ ਵਾਲੀ ਬਣਾਈ ਹੈਗੀ। ਹਾਂਜੀ ਇੱਥੇ ਖੰਨੇ ਹੈਗੇ ਆ ਮੇਲੇ 'ਚ। ਆ ਆਪਣੇ ਭਤੀਜ ਜਿਹੜੇ ਤੁਹਾਨੂੰ ਕੈਮਰੇ 'ਚ ਦਿਖ ਰਹੇ ਨੇ ਸਾਰੇ, ਆਹ ਬਰਨਾਲਾ ਏਰੀਆ ਇਹਨਾਂ ਦਾ। ਠੀਕ ਹੋ ਬਰਨਾਲੇ ਵਾਲਿਓ?
ਹਾਂਜੀ ਹਾਂ, ਵਧੀਆ ਜੀ।
ਓਕੇ ਰਿਪੋਰਟ ਆ?
ਹਾਂ ਜੀ ਹਾਂ, ਓਕੇ ਰਿਪੋਰਟ ਹੈ ਜੀ।
ਕਿਵੇਂ ਲੱਗਿਆ ਖੰਨਾ?
ਪੂਰਾ ਵਧੀਆ ਜੀ, ਇੱਕ ਨੰਬਰ ਮਾਹੌਲ ਆ ਜੀ।
ਓਕੇ ਰਿਪੋਰਟ ਆ?
ਹਾਂ,
ਬਸ ਠੀਕ ਆ, ਠੀਕ ਆ, ਇੱਕ ਨੰਬਰ ਹੀ ਚਾਹੀਦਾ। ਹੋਰ ਦੱਸੋ ਗੱਲਬਾਤ ਯਾਰ।
ਹੋਰ ਵਧੀਆ ਜੀ, ਬਸ ਤੁਸੀਂ ਦੱਸੋ।
ਵਧੀਆ ਵਧੀਆ। ਪਿੰਡ ਲੈ ਚੱਲੀਏ ਤੁਹਾਨੂੰ?
ਫੇਰ ਮਾਰਾਂਗੇ ਜੀ ਗੇੜਾ ਕਦੇ।
ਚੱਲ ਕੋਈ ਗੱਲ ਨਹੀਂ, ਠੀਕ ਆ, ਹਾਂ ਹਾਂ, ਠੀਕ ਆ।
ਮੇਲਾ ਮੂਲਾ ਦੇਖੀਏ ਜੀ ਅੱਜ।
ਮਾਛੀਵਾੜਾ। ਹਾਂਜੀ, ਖੰਨੇ ਹੈਗੇ ਆ। ਆ ਆਪਣੇ ਭਤੀਜ ਮਾਛੀਵਾੜੇ ਤੋਂ ਆਏ ਵੇ ਨੇ ਮੇਲਾ ਦੇਖਣ। ਠੀਕ ਹੋ ਮੁੰਡਿਓ? ਹਾਂਜੀ ਮਿੱਤਰ ਪਿਆਰਿਓ, ਇੱਥੇ ਖੜਾ ਏ ਮੰਡੀ 'ਚ ਖੰਨੇ, ਜਿੱਥੇ ਕਿਸਾਨ ਮੇਲਾ ਏ। ਆ ਭਤੀਜ ਆ ਗਏ ਆਪਣੇ ਖੰਨੇ ਤੋਂ ਏਐਸ ਕਾਲਜ ਵਾਲੇ। ਤੇ ਤੁਹਾਡਾ ਕਿਹੜਾ ਪੁੱਤ?
ਜੀਐਨਈ ਕਾਲਜ।
ਹੈ?
ਜੀਐਨਈ ਲੁਧਿਆਣਾ।
ਜੀਐਨਏ, ਠੀਕ ਆ। ਉਹ ਦੂਏ ਜੀਐਨਈ ਵਾਲੇ ਨੇ ਲੁਧਿਆਣੇ ਵਾਲੇ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ।
ਲਵ ਜੂ ਆ ਤੁਹਾਨੂੰ ਟਰੱਕ ਭਰ ਕੇ ਚਾਚੇ ਵੱਲੋਂ ਯਾਰ। ਹਾਂਜੀ, ਆ ਆਪਣੇ ਭਤੀਜ ਨੇ ਖਰੜ ਤੋਂ। ਹਾਂਜੀ ਮਿੱਤਰ ਪਿਆਰਿਓ, ਦੇਖੋ ਮੇਲੇ ਦੇ ਰੰਗ ਦਿਖਾ ਰਿਹਾ ਤੁਹਾਨੂੰ ਅੰਦਰੋਂ ਹੀ ਗੱਡੀ ਚੋਂ ਹੀ। ਹਾਂਜੀ ਮੁੰਡਿਓ, ਆਹ ਦੇਖੋ ਮੇਲਾ ਦਿਖਾ ਰਿਹਾ ਤੁਹਾਨੂੰ ਮੈਂ ਟਰੈਕਟਰ ਤੇ। ਆ ਭਤੀਜ ਨੇ ਟਰੈਕਟਰ ਲਿਆ ਏ ਨਵਾਂ। ਕਿਹੜੀ ਕੰਪਨੀ ਦਾ?
ਆ ਪ੍ਰੀਤ ਹੈ ਜੀ।
ਪ੍ਰੀਤ ਵਾਲਿਆਂ ਦਾ ਲਿਆ ਯਾਰ। ਕਿੰਨੇ ਹਾਰਸ ਪਾਵਰ ਆ?
ਇਹ ਪਚੱਤਰ ਹੈ ਜੀ।
ਪਚੱਤਰ। ਠੀਕ ਆ, ਠੀਕ ਆ। ਏਸੀ ਕੈਬਨ ਆ। ਕਿੰਨੇ ਚ ਪੈ ਗਿਆ ਭਤੀਜ ਆਪਾਂ ਨੂੰ ਆਹ?
ਇਹ ਸਤਾਰਾਂ ਦੇ ਉੱਤੇ ਹੀ ਪੈ ਗਿਆ ਜੀ।
ਸਤਾਰਾਂ ਦੇ?
ਹਾਂ ਜੀ।
ਠੀਕ ਆ, ਠੀਕ ਆ। ਤੁਸੀਂ ਦਿਖਾ ਦਿਓ ਉੱਧਰ। ਹਾਂਜੀ ਮਿੱਤਰ ਪਿਆਰਿਓ, ਦਿਖਾ ਦੇ ਸਾਹਮਣੇ। ਭਤੀਜ ਨੇ ਟਰੈਕਟਰ ਲਏ ਆਪਣੇ ਨੇ ਆਹ। ਭਤੀਜ ਨੂੰ ਮੁਬਾਰਕਾਂ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਬਹੁਤ ਜ਼ਿਆਦਾ ਮੈਨੂੰ ਇੱਥੇ ਭਤੀਜ ਮਿਲੇ ਯਾਰ ਅੱਜ ਮੇਲੇ ਦੇ ਵਿੱਚ। ਬਾਹਲੀ ਵੀਡੀਓ ਤਾਂ ਨਹੀਂ ਬਣਾਈ ਹੈਗੀ, ਫਿਰ ਕਾਪੀਰਾਈਟ ਦਾ ਵਿੱਚ ਪੈ ਜਾਂਦਾ ਇਹ ਸਿਸਟਮ, ਸਮਝ ਰਹੇ ਹੋ ਮੇਰੀ ਗੱਲ? ਤੇ ਹੁਣ ਮੈਂ ਚੱਲਦਾ ਫਤਿਹਗੜ੍ਹ ਸਾਹਿਬ ਨੂੰ, ਜਾ ਰਿਹਾ ਹੁਣ ਵਾਪਸ ਨੂੰ। ਬਾਕੀ ਤੁਹਾਨੂੰ ਸਾਰਿਆਂ ਨੂੰ ਲਵ ਜੂ ਆ ਯਾਰ, ਤੁਸੀਂ ਇੰਨੇ ਜ਼ਿਆਦਾ ਚਾਚੇ ਨੂੰ ਪਿਆਰ ਕਰਦੇ ਹੋ ਯਾਰ। ਕਈਆਂ ਦੀਆਂ ਵੀਡੀਓ ਮੇਰੇ ਤੋਂ ਨਹੀਂ ਪਈਆਂ ਹੈਗੀਆਂ, ਕਿਉਂਕਿ ਹੁਣ ਭਤੀਜੇ ਬਹੁਤ ਜ਼ਿਆਦਾ ਦੀ ਯਾਰ, ਐਂ ਆ ਚੱਕਰ। ਹਾਂਜੀ ਮਿੱਤਰ ਪਿਆਰਿਓ, ਹੁਣ ਜਾ ਰਹੇ ਹਾਂ ਆਪਾਂ ਫਤਿਹਗੜ੍ਹ ਸਾਹਿਬ ਨੂੰ ਵਾਪਸ ਮੇਲੇ ਤੋਂ, ਜਿੰਨੇ ਵੀ ਭਤੀਜ ਮਿਲੇ ਸਾਰਿਆਂ ਨੂੰ। ਹਾਂਜੀ, ਹੁਣ ਆਪਾਂ ਵਾਪਸ ਖੰਨੇ ਤੋਂ ਫਤਿਹਗੜ੍ਹ ਸਾਹਿਬ ਵੱਲ ਨੂੰ ਜਾ ਰਹੇ ਹਾਂ। ਹਾਂਜੀ ਮਿੱਤਰ ਪਿਆਰਿਓ, ਆਪਾਂ ਜਾ ਆਏ ਤੀ ਮੇਲੇ ਵਿੱਚ, ਤਾਂ ਮੈਂ ਚੱਲ ਜਾਂਦੇ ਹੋਏ ਮਾੜਾ ਮੋਟਾ ਕੁਛ ਲੈ ਚੱਲੀਏ। ਹੋਰ ਦੱਸੋ ਗੱਲਬਾਤ। ਮੇਲਾ ਬਹੁਤ ਵਧੀਆ ਹੋ ਗਿਆ ਯਾਰ, ਉਹ ਅੱਜ ਪਾਉਂਗਾ, ਦੇਖ ਲਿਓ ਤੁਸੀਂ ਬਲੌਗ। ਹਾਂਜੀ, ਖੰਨੇ ਆ ਜੀ, ਹੁਣ ਜਾਨਾ ਫਤਿਹਗੜ੍ਹ ਸਾਹਿਬ ਨੂੰ। ਤੇ ਆਪਣੇ ਨਾ ਭਤੀਜ ਮਿਲ ਗਏ ਤੀ ਪਟਿਆਲੇ ਤੋਂ ਯਾਰ, ਤੇ ਮੱਥਾ ਟੇਕ ਕੇ ਆਏ ਤੀ ਹਰਮੰਦਰ ਸਾਹਿਬ। ਤੇ ਇੱਥੇ ਕੇ ਐਫ ਸੀ ਆਇਆ ਤੀ ਮੈਂ ਸ਼ਾਮ ਵਾਲਾ ਸਮਾਨ ਲੈਣ। ਭਤੀਜ ਹਟੇ ਨਹੀਂ ਹੈਗੇ ਯਾਰ, ਪੌਪਕੌਰਨ ਜੇ ਲੈਣੇ ਸੀ, ਧੱਕੇ ਨਾਲੇ ਬਿੱਲ ਦੇ ਗਏ ਯਾਰ। ਮੈਂ ਕਿਹਾ ਦੀ ਨਹੀਂ ਭਤੀਜ ਤੁਸੀਂ ਮੇਰੇ ਕੋਲ ਆਏ ਵੀ ਹੋ ਯਾਰ, ਮੈਂ ਆਪੇ ਕਰੂੰਗਾ, ਮੰਨੇ ਨਹੀਂ ਹੈਗੇ ਯਾਰ ਭਤੀਜ। ਚਲੋ ਚੱਲਦੇ ਆ ਹੁਣ ਪਿੰਡ ਨੂੰ। ਲਵ ਜੂ ਆ ਭਾਈ ਤੁਹਾਨੂੰ ਸਾਰੇ ਭਤੀਜ ਭਤੀਜੀਆਂ। ਹਾਂਜੀ, ਹੁਣ ਚੱਲਦੇ ਆ ਖੰਨੇ ਤੋਂ ਫਤਿਹਗੜ੍ਹ। ਦੋਸਤੋ, ਫਤਿਹਗੜ੍ਹ ਸਾਹਿਬ ਆ ਗਿਆ, ਡੀਜ਼ਲ ਪਵਾ ਰਹੇ ਹਾਂ ਗੱਡੀ ਦੇ ਵਿੱਚ, ਤੇਲ ਪਵਾ ਰਹੇ ਹਾਂ ਗੱਡੀ 'ਚ। ਤੇਲ ਪਵਾ ਕੇ ਫਿਰ ਇੱਥੇ ਮਿਲਣਾ ਹੈ ਕਿਸੇ ਨੂੰ, ਮਿਲ ਕੇ ਫਿਰ ਚੱਲਦੇ ਹਾਂ ਪਿੰਡ ਨੂੰ, ਫਿਰ ਪਿੰਡ ਜਾ ਕੇ ਬਲੌਗ ਪਾਵਾਂਗੇ, ਠੀਕ ਆ ਨਾ? ਬਹੁਤ ਵਧੀਆ ਅੱਜ ਬਲੌਗ ਬਣਿਆ, ਬਹੁਤ ਭਤੀਜ ਮਿਲੇ ਯਾਰ, ਰੂਹ ਖੁਸ਼ ਕਰਤੀ। ਸਾਰੇ ਪੰਜਾਬ ਤੋਂ ਹੀ ਤਕਰੀਬਨ ਭਤੀਜ, ਹਰਿਆਣੇ ਤੋਂ ਵੀ ਆਏ ਵੇ ਤੀ ਮੇਲੇ 'ਚ। ਉਹ ਐਨ ਓਕੇ ਰਿਪੋਰਟ ਰਹੀ ਆ ਪੂਰੀ।
ਤੇ ਆ ਗਏ ਆਪਾਂ ਸਰਹੰਦ। ਤੇ ਇੱਕ ਗੱਲ ਹੋਰ ਯਾਰ, ਮੇਲਾ ਵਧੀਆ ਸੀਗਾ, ਓਕੇ ਦੀ ਰਿਪੋਰਟ। ਸਟਾਲਾਂ ਬਹੁਤ ਲੱਗੀਆਂ ਵੀਆਂ ਦੀ, ਹਰੇਕ ਨੇ ਲਾਈਆਂ ਵੀਆਂ ਤੀ। ਵਿੱਚ ਕਈਆਂ ਦੇ ਰੇਟ ਠੀਕ ਸੀਗੇ ਮਸ਼ੀਨਰੀ ਦੇ, ਕਈਆਂ ਦੇ ਬੇਹਿਸਾਬੀ ਰੇਟ ਯਾਰ ਲਿਖੇ ਪਏ ਸੀਗੇ। ਮਤਲਬ ਰੇਟ ਠੀਕ ਰੱਖਣਾ ਚਾਹੀਦਾ ਹੈ ਤਾਂ ਜੋ ਜ਼ਿਮੀਂਦਾਰ ਨੂੰ ਲੈਣ ਲੱਗੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਜ਼ਿਆਦਾਤਰ ਉਹ ਤੀ, ਮੈਂ ਕਿਹਾ ਕੋਈ ਸਬਸਿਡੀ, ਕਹਿੰਦੇ ਸਬਸਿਡੀ ਕੋਈ ਹੈ ਨਹੀਂ ਜੀ। ਮਤਲਬ ਟਾਵੇਂ ਟੱਲੇ ਉਹ ਦੀ ਜਿਨ੍ਹਾਂ ਦੇ ਜ਼ਿਆਦਾ ਰੇਟ ਸੀ, ਬਾਕੀ ਤਕਰੀਬਨ ਹੋਰਾਂ ਦੇ ਰੇਟ ਠੀਕ ਸੀ। ਮੈਂ ਵੀ ਬਹੁਤ ਸਟਾਲਾਂ ਤੇ ਜਾ ਕੇ ਆਇਆ, ਵੀਡੀਓ ਬਣਾਈਆਂ ਨੇ। ਬਾਕੀ ਤੁਹਾਨੂੰ ਲਵ ਜੂਗਾ ਸਾਰਿਆਂ ਨੂੰ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਹਾਂਜੀ, ਸਰਹੰਦ ਖੜਾ ਹੈਗਾ, ਭਤੀਜ ਆ ਗਿਆ ਆਪਣਾ। ਠੀਕ ਆ ਭਤੀਜਾ?
ਹਾਂਜੀ ਹਾਂਜੀ।
ਲਵ you, love you ਤੁਹਾਨੂੰ ਯਾਰ। ਹਾਂਜੀ, ਆ ਗਏ ਜੀ, ਹੁਣੇ ਪਿੰਡ ਆਇਆ ਮੈਂ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਯਾਰ, ਤੁਸੀਂ ਇੰਨਾ ਚਾਚੇ ਨੂੰ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ ਇਹਦੇ ਚਾਚੇ ਦੀ। ਲਵ you. ਤੇ ਤੁਸੀਂ ਸਾਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਸਤਿ ਸ੍ਰੀ ਅਕਾਲ ਜੀ।